ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ।
ਆ 2 ਸਾਲਾਂ 'ਚ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਓਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ।
ਚੰਡੀਗੜ੍ਹ ਦੇ ਵਿੱਚ ਅੱਜ ਮਸ਼ਹੂਰ ਕਮੇਡੀਅਨ Jaswinder Bhalla ਜੀ ਦੀ ਅੰਤਿਮ ਅਰਦਾਸ ਕੀਤੀ ਗਈ। ਇਸ ਅਰਦਾਸ ਮੌਕੇ ਫਿਲਮ ਇੰਡਸਟਰੀ ਤੋਂ ਕਈ ਲੋਕਾਂ ਨੇ ਸ਼ਿਰਕਤ ਕੀਤੀ ਤੇ ਭੱਲਾ ਜੀ ਨੂੰ ਯਾਦ ਕੀਤਾ, ਲੇਕਿਨ ਉਹ ਪਲ ਪਰਿਵਾਰ ਦੇ ਲਈ ਬੇਹੱਦ ਇਮੋਸ਼ਨਲ ਹੋ ਗਏ ਜਦ ਉਹ ਜਸਵਿੰਦਰ ਜੀ ਭੱਲਾ ਬਾਰੇ ਗੱਲ ਕਰ ਰਹੇ ਸੀ। ਉਹਨਾਂ ਦੀ ਧੀ ਜੋ ਬਾਹਰੋਂ ਆਈ ਸੀ, ਨਾਲ ਦੀ ਨਾਲ ਉਹਨਾਂ ਦੀ ਨੂੰਹ, ਹੋਰ ਤਾਂ ਹੋਰ ਗੁਰਪ੍ਰੀਤ ਘੁੱਗੀ ਵੀ, ਹਰ ਕੋਈ Jaswinder Bhalla ਬਾਰੇ ਗੱਲ ਕਰਦੇ ਹੋਏ ਭਾਵੁਕ ਹੋ ਗਿਆ।
ਜਦੋਂ ਦੀ ਮੈਂ ਸੁਰਤ ਸੰਭਾਲੀ ਹੈ, ਮੇਰਾ ਦਿਨ ਤੁਹਾਡੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਤੁਹਾਡੇ ਤੇ ਖਤਮ ਹੁੰਦੀ ਸੀ। ਤੁਸੀਂ ਹਮੇਸ਼ਾ ਮੇਰਾ ਮਾਣ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ। ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਹਾਂ ਕਿ ਜਿਹਨੂੰ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਹੈ, ਮੈਂ ਉਹਨਾਂ ਦੀ ਬੇਟੀ ਹਾਂ, ਉਹ ਮੇਰੇ ਨੇ। ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ। ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ। ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨ੍ਹਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ, ਕਿੰਨੇ ਸੋਹਣੇ ਨੇ ਮੇਰੇ ਡੈਡੀ, ਇਹਨਾਂ ਦੇ ਹਰ ਕੱਪੜਾ ਜੱਚਦਾ ਹੈ, ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ। ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਉਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ। ਮੈਂ ਕਿੰਨੀ ਦੇਰ ਉਸੇ ਕਮਰੇ 'ਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਹੈ।
ਫਿਰ ਸ਼ਾਮ ਨੂੰ ਜਦੋਂ PAU ਤੋਂ ਛੁੱਟੀ ਹੋਣੀ ਤੇ ਗੇਟ ਤੇ ਡੈਡੀ ਦੀ ਕਾਰ ਦਾ ਹਾਰਨ ਵੱਜਣਾ ਤੇ ਮੈਨੂੰ ਚਾਅ ਚੜ੍ਹ ਜਾਣਾ ਕਿ ਡੈਡੀ ਆ ਗਏ। ਰਾਤ ਨੂੰ ਮੈਂ ਤੇ ਪੁਖਰਾਜ, ਸਾਨੂੰ ਹਮੇਸ਼ਾ ਹੁੰਦਾ ਸੀ ਕਿ ਅਸੀਂ ਡੈਡੀ ਮੰਮਾ ਨਾਲ ਹੀ ਸੋਈਏ। ਅਸੀਂ ਚਾਰਾਂ ਨੇ ਇੱਕੋ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ। ਅਸੀਂ ਫਿਰ ਵੱਡੇ ਹੋ ਗਏ, ਇੱਕ ਬੈੱਡ ਤੇ ਟਾਈਟ ਹੋਣ ਲੱਗ ਗਏ, ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ। ਅਸੀਂ ਗੱਦੇ ਲਿਆਣੇ ਫਿਰ ਕਿ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ। ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ। ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ। ਤੁਸੀਂ ਮੈਂ ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ, ਸੁੱਤੇ ਪਏ ਨੇ। ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ, ਪਰ ਆਪਣੇ ਬਿਨਾਂ ਜੀਣਾ ਨਹੀਂ ਸਿਖਾਇਆ। ਹੁਣ ਮੈਂ ਜਦ ਅੱਖਾਂ ਬੰਦ ਕਰਦੀ ਹਾਂ ਤਾਂ ਤੁਸੀਂ ਦਿਖਦੇ ਹੋ। ਮੇਰੇ ਕੰਨਾਂ ਵਿੱਚ ਤੁਹਾਡੀਆਂ ਕਿਲਕਾਰੀਆਂ ਵਾਲਾ ਹਾਸਾ ਗੂੰਜਦਾ। ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ, ਤੁਹਾਡਾ ਗੱਲ ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ। ਛੋਟੇ ਹੁੰਦਿਆਂ ਹਾਰਰ ਸੀਰੀਅਲਸ ਆਉਂਦੇ ਹੁੰਦੇ ਸੀ, ਦ ਜ਼ੀ ਹਾਰਰ ਸ਼ੋ, ਆਹਟ। ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚੋਂ ਸਾਨੂੰ ਡਰਾਈ ਜਾਣਾ, ਡਰਾਉਣੀਆਂ ਆਵਾਜ਼ਾਂ ਕੱਢ ਕੇ, ਕਦੇ ਇੱਧਰ ਦੀ ਹੱਥ ਆ ਗਿਆ, ਕਦੇ ਇੱਧਰ ਦੀ ਹੱਥ ਆ ਗਿਆ। ਹਜੇ ਵੀ ਜਦ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂੰਹ ਤੇ ਆਉਂਦੀ ਹੈ। ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀ ਹਾਂ, ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ, ਉਹ ਮੇਰੇ ਲਈ ਨਾਮੁਮਕਿਨ ਹੈ। ਪਿਆਰ ਸ਼ਬਦ ਉਸ ਅੱਗੇ ਬਹੁਤ ਛੋਟਾ ਹੈ। ਤੁਸੀਂ ਤਾਂ ਚਲੇ ਗਏ, ਪਰ ਤੁਹਾਡਾ ਅਹਿਸਾਸ ਹਮੇਸ਼ਾ ਸਾਡੇ ਅੰਦਰ ਰਹੇਗਾ। ਤੁਸੀਂ ਬਹੁਤ ਯਾਦ ਆਉਂਗੇ। ਧੰਨਵਾਦ।
ਪਹਿਲਾਂ ਤਾਂ ਮੈਂ ਸਮੂਹ ਸੰਗਤਾਂ ਦਾ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਅੱਜ ਡੈਡ ਦੀ ਅੰਤਿਮ ਅਰਦਾਸ ਦੇ ਵਿੱਚ ਇੱਥੇ ਹਾਜ਼ਰੀ ਲਵਾਈ ਹੈ।
ਮਤਲਬ ਕਹਿਣ ਲਈ ਕੁਛ ਮੇਰੇ ਕੋਲ ਮੈਨੂੰ ਲੱਗਦਾ ਸ਼ਬਦ ਘੱਟ ਪੈ ਰਹੇ ਨੇ, ਕਿਉਂਕਿ ਜਿੰਨਾ ਪਿਆਰ ਤੁਹਾਡਾ ਸਾਰਿਆਂ ਦਾ ਜਿਸ ਦਿਨ ਤੋਂ ਨਿਊਜ਼ ਆਊਟ ਹੋਈ ਆ ਉਸ ਦਿਨ ਤੋਂ ਲੈ ਕੇ ਅੱਜ ਤੱਕ, ਮਤਲਬ ਮੇਰੇ ਮਨ ਅੰਦਰ ਤਾਂ ਇੱਕੋ ਗੱਲ ਆਉਂਦੀ ਹੈ ਕਿ ਮੇਰਾ ਬਾਪ ਆਹ ਖੱਟ ਕੇ ਗਿਆ ਸਾਰਾ ਕੁਛ। ਸੋ ਇੱਕ ਵਾਰੀ ਮੈਂ ਤਾਂ ਇਹੀ ਅਰਦਾਸ ਕਰੂੰਗਾ ਜੀ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਜਿੰਨੀ ਸੋਹਣੀ ਜਿੱਡੀ ਵੱਡੀ ਜ਼ਿੰਦਗੀ ਉਹ ਇੱਥੇ ਬਤੀਤ ਕਰਕੇ ਗਏ ਨੇ, ਉਦੋਂ ਵੀ ਜ਼ਿਆਦਾ ਸੋਹਣੀ ਉਹ ਜਿੱਥੇ ਵੀ ਨੇ ਰੱਬ ਉਹਨਾਂ ਨੂੰ ਬਤੀਤ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ
ਉਹ ਜੋ ਹੀ ਕਹੇਗਾ ਇੱਥੇ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੈਡ, ਇਸ ਵਾਰ ਜਦੋਂ ਆਪਣੀਆਂ ਫੀਲਿੰਗਸ ਤੁਹਾਡੇ ਲਈ ਵਰਡਸ 'ਚ ਬਿਆਨ ਕਰਨ ਲਈ ਪੈਨ ਚੱਕਿਆ ਤਾਂ ਪਤਾ ਨਹੀਂ ਸੀ ਇੰਨਾ ਔਖਾ ਹੋਊਗਾ। ਡੈਡ ਜੋ ਸਾਡੇ ਲਈ ਸੀ ਉਹ ਮੈਂ ਸ਼ਬਦਾਂ 'ਚ ਵੀ ਨਹੀਂ ਦੱਸ ਸਕਦੀ। But best way to explain him is that he was like water. ਉਹ ਜਿੰਨੇ ਟ੍ਰੈਡੀਸ਼ਨਲ ਨੇ ਉਨੇ ਹੀ ਮਾਡਰਨ ਵੀ ਨੇ। ਆਪਾਂ ਸਾਰੇ ਕਹਿੰਦੇ ਆ ਦੈਟ ਸਾਰੀਆਂ ਜਨਰੇਸ਼ਨਸ ਨੇ ਉਹਨਾਂ ਨੂੰ ਬਹੁਤ ਪਿਆਰ ਦਿੱਤਾ, ਬਟ ਉਹ ਆਪ ਵੀ ਹਰ ਇੱਕ ਜਨਰੇਸ਼ਨ 'ਚ ਢਲ ਜਾਂਦੇ ਨੇ। ਡੈਡ ਦੇ ਪਿੱਛੇ ਕਦੇ ਵੀ ਸੀ ਨਹੀਂ ਲੱਗੂਗਾ, ਉਹ ਹਮੇਸ਼ਾ ਸਾਡੇ 'ਚ ਹੈਗੇ ਨੇ। ਆਹ 2 ਸਾਲਾਂ 'ਚ ਡੈਡ ਨੂੰ ਬਹੁਤ ਵਾਰ ਟੁੱਟਦੇ ਦੇਖਿਆ ਤੇ ਉਨੀ ਵਾਰ ਸਟਰੋਂਗਰ ਖੜੇ ਹੁੰਦੇ ਵੀ। ਉਹ ਮੇਬੀ ਸਾਰਿਆਂ ਲਈ ਐਕਟਰ ਸੀ, ਬਟ ਸਾਡੇ ਲਾਈਫ ਦੇ ਰੀਅਲ ਹੀਰੋ ਸੀ, ਹੈਗੇ ਨੇ। ਆਹ ਟਾਈਮ 'ਚ ਡੈਡ the one of the stress ਹੁੰਦਾ ਸੀ ਦੈਟ ਬੱਚੇ ਸਾਰਾ ਦਿਨ ਮੇਰੇ ਪਿੱਛੇ ਲੱਗੇ ਰਹਿੰਦੇ ਨੇ, ਆਪਣਾ ਸਮਾਂ ਖਰਾਬ ਕਰ ਰਹੇ ਨੇ। ਬਟ ਆਮ ਸ਼ੋਰ ਤੁਸੀਂ ਸਾਨੂੰ ਸੁਣ ਰਹੇ ਹੋ ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਦੈਟ ਉਹ ਸਮਾਂ ਸਾਡੀ, ਉਹ ਸਮੇਂ ਨੂੰ ਯਾਦ ਕਰਕੇ ਅਸੀਂ ਆਪਣੀ ਸਾਰੀ ਜ਼ਿੰਦਗੀ ਕੱਢਾਂਗੇ। ਡੈਡ ਤੇ ਪੁਖਰਾਜ ਜਦੋਂ ਘਰ ਲੈ ਰਹੇ ਸੀ ਨਾ, ਤਾਂ ਮਾਸਟਰ ਬੈੱਡਰੂਮ ਪਿੱਛੇ ਲੜਾਈ ਚੱਲ ਰਹੀ ਸੀ ਕਿ ਕੌਣ ਲਊਗਾ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਡੈਡ, ਉਹ ਤੁਹਾਡਾ ਘਰ ਸੀ, ਉਹ ਤੁਹਾਡਾ ਕਮਰਾ ਸੀ, ਤੁਹਾਡਾ ਹੈ ਤੇ ਤੁਹਾਡਾ ਰਹੂਗਾ।
ਇੱਕ ਡਾਟਰ ਆਪਣੇ ਫਾਦਰ ਦੀ ਆਲਵੇਜ਼ ਤਾਰੀਫ ਕਰੂਗੀ, ਬਟ ਇਨਸਾਨ ਦੇ ਕਿਰਦਾਰ ਦਾ ਉਦੋਂ ਜ਼ਿਆਦਾ ਪਤਾ ਲੱਗਦਾ ਜਦੋਂ ਉਹ ਓਨਾ ਹੀ ਪਿਆਰ ਤੇ ਇੱਜ਼ਤ ਆਪਣੇ ਡਾਟਰ ਇਨ ਲਾਅ ਦੇ ਦਿਲ 'ਚ ਵੀ ਬਣਾ ਕੇ ਜਾਵੇ। ਤੇ ਮੇਰੇ ਦਿਲ 'ਚ ਉਹਨਾਂ ਲਈ ਹਮੇਸ਼ਾ ਪਿਆਰ ਹੀ ਪਿਆਰ ਹੈ। ਕਹਿੰਦੇ ਆ that people you love don't really go anywhere. You just meet them on the other side. So we'll meet, and we always love him and always.
Ram ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਿਛ ਨਾਹੀ ਸੁਪਨੇ ਜਿਉ ਸੰਸਾਰ। ਪਰ ਐਸਾ ਭਿਆਨਕ ਸੁਪਨਾ ਅਸੀਂ ਕਦੇ ਨਹੀਂ ਦੇਖਣਾ ਚਾਹੁੰਦੇ, ਰੱਬ ਕਦੇ ਨਾ ਦਿਖਾਵੇ ਇਹੋ ਜਿਹਾ ਭਿਆਨਕ ਸੁਪਨਾ। ਔਰ ਸਾਰਿਆਂ ਦੇ ਮਨ 'ਚ ਇੱਕੋ ਹੀ ਗੱਲ ਹੈ ਕਿ ਕਾਸ਼ ਇਹ ਸੁਪਨਾ ਹੁੰਦਾ, ਅਸੀਂ ਅੱਖ ਖੋਲ੍ਹਦੇ ਤੇ ਪਤਾ ਲੱਗਦਾ ਕਿ ਨਹੀਂ, ਇਹ ਸਿਰਫ ਇੱਕ ਡਰਾਵਣਾ ਸੁਪਨਾ ਸੀ। ਸਰਦਾਰ ਜਸਵਿੰਦਰ ਸਿੰਘ ਭੱਲਾ, ਉਹਨਾਂ ਬਾਰੇ ਬਹੁਤ ਕੁਝ ਤੁਸੀਂ ਸੁਣਿਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਕੋਲੋਂ, ਉਹਨਾਂ ਦੇ ਕੁਲੀਗਸ ਕੋਲੋਂ, ਉਹਨਾਂ ਦੇ ਸਾਥੀਆਂ ਕੋਲੋਂ। ਪਰ ਫਿਲਮ ਇੰਡਸਟਰੀ ਦੇ ਵਿੱਚ ਭੱਲਾ ਸਾਹਿਬ ਦੀ ਜੋ ਬੁਲੰਦੀ ਸੀ, ਜੋ ਸ਼ਖਸੀਅਤ ਸੀ, ਉਹਨੂੰ ਸਾਡੇ ਤੋਂ ਜ਼ਿਆਦਾ ਕੋਈ ਨਹੀਂ ਸਮਝ ਸਕਦਾ, ਕਿਉਂਕਿ ਮੈਕਸੀਮਮ ਕੰਮ ਸਾਡੀ ਆ ਟੀਮ ਨੇ ਉਹਨਾਂ ਦੇ ਨਾਲ ਕੀਤਾ ਹੈ। ਅਸੀਂ ਅੱਜ ਬਤੌਰ ਕਲਾਕਾਰ ਨਹੀਂ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਸਾਥੀ ਸਮਝ ਕੇ ਗੱਲ ਕਰੀਏ ਨਾ, ਪਿੱਛੇ ਗਿੱਪੀ ਹੁਣੀ ਬੈਠੇ ਨੇ, ਬੀਨੂ ਜੀ ਬੈਠੇ ਨੇ, ਕਥੂਰੀਆ ਸਾਹਿਬ ਬੈਠੇ ਨੇ, ਮਤਲਬ ਹੈਰੀ ਜੀ, ਮਤਲਬ ਸਾਰਾ ਸਾਡਾ ਟੀਮ ਬੈਠੀ ਹੈ ਪਿੱਛੇ। ਸਾਨੂੰ ਕਲਾਕਾਰਾਂ ਨੂੰ, ਉਹਨਾਂ ਤੋਂ ਜੂਨੀਅਰ ਜਿਹੜੇ, ਸਾਨੂੰ ਐਂ ਲੱਗਦਾ ਜਿੱਦਾਂ ਘਰ ਚੋਂ ਪਿਓ ਚਲਾ ਗਿਆ ਹੁੰਦਾ। ਸਾਡੀ ਇੰਡਸਟਰੀ ਅੱਜ ਇਸ ਤਰ੍ਹਾਂ ਖਲਾ ਮਹਿਸੂਸ ਕਰ ਰਹੀ ਹੈ। ਔਰ ਬਹੁਤ ਜ਼ਿਆਦਾ ਵਕਤ ਨਹੀਂ ਲੈਣਾ, ਮੈਨੂੰ ਪਤਾ ਕਿ ਵਕਤ ਦੀ ਬਹੁਤ ਕਮੀ ਹੈ। ਸਿਰਫ ਇੰਨਾ ਜ਼ਰੂਰ ਕਵਾਂਗਾ ਜੀ ਕਿ ਅੱਜ ਹੁਣੇ ਜਿਸ ਤਰ੍ਹਾਂ ਯੂਨੀਵਰਸਿਟੀ ਤੋਂ ਆਏ ਉਹਨਾਂ ਦੇ ਕੁਲੀਗਸ, ਮਾਨਯੋਗ ਵੀਸੀ ਸਾਹਿਬ ਵੀ ਜੋ ਭੱਲਾ ਸਾਹਿਬ ਬਾਰੇ ਦੱਸ ਕੇ ਗਏ, ਤਾਂ ਐਂ ਲੱਗਾ ਕਿ ਜਿਵੇਂ ਉਹ ਇਨਸਾਨ ਫੁੱਲ ਟਾਈਮ ਇੱਕ EMPLOYEE ਸੀ, ਡਾਕਟਰ Jaswinder Bhalla, ਜਿਨ੍ਹਾਂ ਨੇ ਲਾਈਫ ਟਾਈਮ ਸਿਰਫ ਪੜ੍ਹਾਇਆ ਹੀ ਹੈ। ਜੇ ਅਸੀਂ ਬੋਲਾਂਗੇ ਤੇ ਲੱਗੇਗਾ ਬੰਦਾ ਫੁੱਲ ਟਾਈਮ ਐਕਟਰ ਸੀ, ਉਹਨੇ ਸਾਰੀ ਜ਼ਿੰਦਗੀ ਫਿਲਮ ਇੰਡਸਟਰੀ 'ਚ ਕੰਮ ਕੀਤਾ। ਤੇ ਜਦੋਂ ਮੈਂ ਉਹਨਾਂ ਦੇ ਪਰਿਵਾਰ ਵੱਲ ਦੇਖਦਾ ਤੇ ਮੈਨੂੰ ਲੱਗਦਾ ਬੰਦੇ ਨੇ ਕੁਝ ਨਹੀਂ ਕੀਤਾ, ਸਿਰਫ ਫੁੱਲ ਟਾਈਮ ਇੱਕ ਫੈਮਿਲੀ ਮੈਨ ਸੀ ਜਿਹਨੇ ਸਿਰਫ ਆਪਣੇ ਪਰਿਵਾਰ ਨੂੰ ਵਕਤ ਦਿੱਤਾ। ਔਰ ਮੈਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇੱਕ ਗੱਲ ਦੱਸਣ ਲੱਗਾ, ਹਰ ਚੰਗੀ ਚੀਜ਼ ਕਿਸੇ ਤੋਂ ਸਿੱਖਣੀ ਚਾਹੀਦੀ ਹੈ। ਜਿਹੜੀ ਮੈਂ ਭੱਲਾ ਸਾਹਿਬ ਤੋਂ ਪਹਿਲੀ ਚੀਜ਼ ਸਿੱਖੀ ਸੀ, ਉਹ ਕੋਈ ਕਲਾ ਨਾਲ ਸੰਬੰਧਿਤ ਨਹੀਂ ਸੀ, ਉਹ ਇੱਕ ਫੈਮਿਲੀ ਮੈਨ ਨਾਲ ਸੰਬੰਧਿਤ ਚੀਜ਼ ਸੀ। ਮੈਂ ਦਿੱਲੀ ਏਅਰਪੋਰਟ ਤੇ ਮਿਲਿਆ ਅਚਾਨਕ ਕਿਤੇ, ਉਹ ਆਪਣੇ ਪਰਿਵਾਰ ਦੇ ਨਾਲ, ਉਦੋਂ ਪੁਖਰਾਜ ਤੇ ਜੀਨੂ ਹੁਣੀ ਛੋਟੇ ਛੋਟੇ ਸੀ, ਉਹ ਵਿਦੇਸ਼ ਚੱਲੇ ਸੀ ਤੇ ਮੈਂ ਕਿਤੋਂ ਬਾਹਰੋਂ ਆਇਆ ਸੀ।
ਮੇਰਾ ਵੀ ਉਦੋਂ ਥੋੜ੍ਹੀ ਦੇਰ ਪਹਿਲਾਂ ਹੀ ਅਜੇ ਵਿਆਹ ਹੋਇਆ ਸੀ, ਨਿੱਕੇ ਨਿੱਕੇ ਨਿਆਣੇ ਸੀ। ਮੈਨੂੰ ਉਹਨਾਂ ਵੱਲ ਦੇਖ ਕੇ ਸਭ ਤੋਂ ਪਹਿਲੀ ਗੱਲ ਜਿਹੜੀ ਮੇਰੇ ਅੰਦਰ ਆਈ ਕਿ ਯਾਰ ਯੈਸ, ਬੀਇੰਗ ਅ ਫਾਦਰ ਸਭ ਤੋਂ ਪਹਿਲੀ ਗੱਲ ਇਹ ਹੋਣੀ ਚਾਹੀਦੀ ਹੈ ਕਿ ਆਪਣੇ ਪ੍ਰੋਫੈਸ਼ਨਲ ਟੂਰਾਂ 'ਤੇ ਨਾ ਘੁੰਮਦੇ ਰਹੀਏ, ਜੇ ਜਾਈਏ ਵੀ ਤੇ ਪਰਿਵਾਰ ਨਾਲ ਹੋਣਾ ਚਾਹੀਦਾ। ਮੈਂ ਉਹਨਾਂ ਤੋਂ ਇੰਸਪਾਇਰ ਹੋ ਕੇ ਪਹਿਲੀ ਵਾਰੀ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਆਪਣੇ ਨਾਲ ਬਾਹਰ ਲੈ ਕੇ ਗਿਆ ਸੀ ਕਿ ਇਹ ਵੀ ਇੱਕ ਵੱਖਰਾ ਤਜਰਬਾ ਹੈ। ਸੋ ਜੇ ਮੈਂ ਗੱਲ ਕਰਾਂ ਕਿ ਇੱਕ full time doctor Jaswinder Singh Bhalla, lecturer, professor, full time actor, full time family man, ਫੇਰ ਤਾਂ ਐਂ ਲੱਗਦਾ ਕਿ 65 ਸਾਲ ਦੀ ਉਮਰ ਨਹੀਂ, ਭੱਲਾ ਸਾਹਿਬ 150 ਸਾਲ ਤੋਂ ਜ਼ਿਆਦਾ ਜੀ ਕੇ ਗਏ ਨੇ। ਇੱਕ ਬੰਦਾ ਤਿੰਨ ਜ਼ਿੰਦਗੀਆਂ ਜੀ ਕੇ ਗਿਆ ਇੱਕ ਜੀਵਨ ਦੇ ਵਿੱਚ। ਸਾਡੇ ਕੋਲੋਂ ਇੱਕ ਜ਼ਿੰਦਗੀ ਸੰਪੂਰਨਤਾ ਨਾਲ ਨਹੀਂ ਜੀ ਸਕਦੇ ਅਸੀਂ। ਸਾਡੀ ਇਸ ਫਿਲਮ ਇੰਡਸਟਰੀ ਦਾ ਧਰੂ ਤਾਰਾ, ਸਭ ਤੋਂ ਵੱਡਾ ਸਿਤਾਰਾ ਜਸਵਿੰਦਰ ਸਿੰਘ ਭੱਲਾ, ਜੋ ਅੱਜ ਵੀ ਸਾਡੇ ਲਈ ਇੰਸਪੀਰੇਸ਼ਨ ਸੀ। ਮੈਂ ਇਮਾਨਦਾਰੀ ਨਾਲ ਦੱਸਦਾ ਕਿ ਅਸੀਂ ਜਦੋਂ ਫਿਲਮਾਂ ਕਰਦੇ ਸੀ ਕਾਮੇਡੀ, ਮੈਨੂੰ ਵੀ ਇੰਨੇ ਸਾਲ ਹੋ ਗਏ ਕੰਮ ਕਰਦਿਆਂ, ਕਈ ਵਾਰੀ ਅੰਦਰੋਂ ਬੰਦਾ ਥੱਕ ਜਾਂਦਾ ਹੈ। ਅਸੀਂ ਵੈਨਿਟੀ 'ਚ ਬੈਠੇ ਢਿੱਲੇ ਪੈ ਜਾਂਦੇ ਹਾਂ, ਸਕ੍ਰਿਪਟ ਆ ਗਈ, ਪੜ੍ਹ ਲਿਆ, ਚਲੋ ਠੀਕ ਹੈ, ਸੀਨ ਕਰਦੇ ਹਾਂ। ਜਦੋਂ ਭੱਲਾ ਸਾਹਿਬ ਨਾਲ ਬਹਿ ਕੇ ਉਹ ਸੀਨ ਪੜ੍ਹਨਾ, ਉਹਨਾਂ ਨੇ ਦੋ ਗੱਲਾਂ ਵਿੱਚ ਆਪਣੀਆਂ ਐਸੀਆਂ ਜੋੜੀਆਂ ਹੋਣੀਆਂ, ਸਾਨੂੰ ਅੰਦਰੋਂ ਅੱਗ ਹੀ ਲੱਗ ਜਾਣੀ ਵੀ ਆਹ ਤਾਂ ਭੱਲਾ ਸਾਹਿਬ ਨੇ ਕੁਝ ਹੋਰ ਹੀ ਕਰਤਾ। ਫਿਰ ਅਸੀਂ ਵੀ ਐਕਟਿਵ ਹੋ ਜਾਣਾ ਵੀ ਹੁਣ ਆਪਣਾ ਵੀ ਵਿੱਚ ਪਾਓ, ਅਸੀਂ ਵੀ ਫਿਰ ਇਨਪੁਟ ਦੇਣੀ, ਉਹ ਸੀਨ ਕੁਛ ਦਾ ਕੁਛ ਬਣ ਜਾਣਾ। ਇੰਨੀ ਐਨਰਜੀ, ਇੰਨੀ ਊਰਜਾ ਸਾਡੇ ਅੰਦਰੋਂ ਭਰ ਦਿੰਦੇ ਸੀ ਕਿ ਸਾਨੂੰ ਲੱਗਦਾ ਸੀ ਕਿ ਜੇ ਭੱਲਾ ਸਾਹਿਬ ਨਾਲ ਸੀਨ ਕਰਨਾ ਤੇ ਸੁੱਤੇ ਪਿਆਂ ਅਵੇਸਲੇ ਹੋ ਕੇ ਨਹੀਂ ਹੋਣਾ, ਤੁਹਾਨੂੰ ਜਾਗ ਕੇ ਕਰਨਾ ਪੈਣਾ, ਨਹੀਂ ਤਾਂ ਉਹ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੇ ਭੱਲਾ ਸਾਹਿਬ। ਸੋ ਮੈਂ ਪੂਰੀ ਇੰਡਸਟਰੀ ਵੱਲੋਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਹੁਣੇ ਗੁੱਗੂ ਭਾਜੀ ਵੀ ਬੈਠੇ ਸੀ, ਮੈਂ ਪੂਰੀ ਇੰਡਸਟਰੀ ਵੱਲੋਂ, ਸਾਡੀ ਫਿਲਮ ਇੰਡਸਟਰੀ ਸਾਰੀ ਇੱਥੇ ਬੈਠੀ ਹੈ, ਜਿਹੜੇ ਨਹੀਂ ਆ ਸਕੇ ਉਹਨਾਂ ਨੇ ਸ਼ੋਕ ਸੰਦੇਸ਼ ਭੇਜੇ। ਸਭ ਤੋਂ ਪਹਿਲਾਂ ਤਾਂ ਜਿੱਥੋਂ ਮੈਂ ਕਪਿਲ ਨੇ ਸਭ ਤੋਂ ਪਹਿਲਾਂ ਆਪਣਾ ਸ਼ੋਕ ਸੰਦੇਸ਼ ਭੇਜਿਆ ਸੀ, ਅਕਸ਼ੇ ਕੁਮਾਰ ਭਾਜੀ ਨੇ ਟਵੀਟ ਕੀਤਾ, ਹੋਰ ਇੰਡਸਟਰੀ ਦੇ ਬਹੁਤ ਸਾਰੇ ਲੋਕਾਂ ਨੇ ਆਪਣੇ ਸ਼ਰਧਾ ਸੁਮਨ ਭੱਲਾ ਸਾਹਿਬ ਨੂੰ ਭੇਜੇ ਨੇ। ਤੇ ਅਖੀਰ ਤੇ ਸਿਰਫ ਇਹੀ ਕਹਾਂਗਾ ਕਿ ਭੱਲਾ ਸਾਹਿਬ ਪੰਜਾਬੀ ਇੰਡਸਟਰੀ ਦਾ ਬਹੁਤ ਵੱਡਾ ਸਿਤਾਰਾ ਸੀ, ਪਰ 30 ਸਾਲ ਲਈ, 40 ਸਾਲ ਲਈ ਉਹ ਸਿਤਾਰਾ ਸੀ, ਪਰ ਰਹਿੰਦੀ ਦੁਨੀਆ ਤੱਕ ਉਹ ਅੰਬਰਾਂ ਦਾ ਤਾਰਾ ਬਣ ਕੇ ਹੁਣ ਸਾਨੂੰ ਦਿਸਦਾ ਰਹੇਗਾ। ਸਾਰੀ ਜ਼ਿੰਦਗੀ ਉਸ ਤਾਰੇ ਨੂੰ ਦੇਖਦੇ ਰਵਾਂਗੇ, ਉਸ ਤਾਰੇ ਨੂੰ ਸਲਾਮ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।